ਹਾਂਜੀ ਦੋਸਤੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਫੇਰ ਇੱਕ ਲੌਂਗ ਵੀਡੀਓ 'ਚ ਆਪਾਂ ਕਈ ਤਰ੍ਹਾਂ ਦੀਆਂ ਤੁਹਾਨੂੰ ਫਲਾਂ ਦੀਆਂ ਵੈਰਾਈਟੀਆਂ ਦਿਖਾਉਣੀਆਂ ਨੇ, ਠੀਕ ਹੈ ਜੀ। ਦੋਸਤੋ, ਆਪਣੀ ਹਰ ਵੀਡੀਓ ਦੀ ਤਰ੍ਹਾਂ ਆਪਣੀ ਆਹ ਵਾਲੀ ਵੀਡੀਓ ਵੀ ਜ਼ਿਆਦਾ ਲੰਬੀ ਨਹੀਂ ਹੋਊਗੀ, ਬਸ ਚਾਰ ਜਾਂ ਪੰਜ ਮਿੰਟ ਦੀ ਵੀਡੀਓ ਹੋਊਗੀ ਆਪਣੀ ਆਹ ਵਾਲੀ ਵੀ, ਤਾਂ ਤੁਸੀਂ ਪੂਰਾ ਬਹੁ ਪੂਰਾ ਜ਼ਰੂਰ ਦੇਖਿਓ ਵੀਡੀਓ ਨੂੰ। ਤਾਂ ਚਲੋ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਆਪਾਂ ਤੁਹਾਨੂੰ ਦਿਖਾਉਣੇ ਆ ਫਲਾਂ ਦੀਆਂ ਵੈਰਾਈਟੀਆਂ ਵਧੀਆ ਵਧੀਆ ਵਾਲੀਆਂ, ਠੀਕ ਹੈ ਜੀ, ਗ੍ਰਾਫਟਡ ਬੂਟੇ। ਚਲੋ ਦਿਖਾਉਣੇ ਆ ਤੁਹਾਨੂੰ। ਦੋਸਤੋ, ਆਪਣੀ ਸਭ ਤੋਂ ਪਹਿਲੀ ਜਿਹੜੀ ਵੈਰਾਈਟੀ ਆ ਫਲਾਂ ਵਾਲੀ, ਉਹ ਹੈਗੀ ਆ ਇਹ ਐਵਾਕਾਡੋ। ਇਹ ਹੈਗਾ ਗ੍ਰਾਫਟਡ ਐਵਾਕਾਡੋ, ਤੁਹਾਨੂੰ ਮੈਂ ਦਿਖਾ ਦਿੰਨਾ। ਆਹ ਦੇਖੋ, ਇਹ ਹੈਗੀ ਇਹਦੀ ਗ੍ਰਾਫਟਿੰਗ, ਧਿਆਨ ਦੇ ਨਾਲ ਦੇਖ ਲਓ, ਆਹ ਵਾਲੀ ਇਹਦੀ ਗ੍ਰਾਫਟਿੰਗ, ਇਹ ਗ੍ਰਾਫਟਡ ਐਵਾਕਾਡੋ ਆ, ਠੀਕ ਹੈ ਜੀ। ਇਹ ਪੂਰੇ ਟੌਪ ਦੀ ਵੈਰਾਈਟੀ ਵਾਲਾ ਆ। ਇੱਕ ਗੱਲ ਹੋਰ ਦੋਸਤੋ, ਜਿਹੜਾ ਇਹ ਗ੍ਰਾਫਟਡ ਐਵਾਕਾਡੋ ਹੁੰਦਾ, ਇਹਨੂੰ ਤਿੰਨ ਕੁ ਸਾਲ ਦੇ ਅੰਦਰ ਅੰਦਰ ਫਲ ਆ ਜਾਂਦਾ ਹੁੰਦਾ ਆ, ਠੀਕ ਹੈ ਜੀ। ਜਿਹੜਾ ਦੇਸੀ ਐਵਾਕਾਡੋ ਹੁੰਦਾ, ਉਹਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਫਲ ਦੇਣ ਨੂੰ, ਜਿਵੇਂ ਕਿ ਛੇ ਕੁ ਛੇ ਸੱਤ ਸਾਲ ਲੱਗ ਜਾਂਦੇ ਨੇ ਉਹਨੂੰ ਫਲ ਦੇਣ ਨੂੰ। ਜਿਹੜੀ ਇਹ ਵਾਲੀਆਂ ਹੁੰਦੀਆਂ ਨੇ ਵੈਰਾਈਟੀਆਂ, ਇਹਨਾਂ ਨੂੰ ਛੇਤੀ ਆ ਜਾਂਦਾ ਫਲ ਗ੍ਰਾਫਟਡ ਵਾਲਿਆਂ ਨੂੰ। ਬਾਕੀ ਤੁਹਾਨੂੰ ਆਪਣੇ ਕੋਲ ਸਾਰੀਆਂ ਵੈਰਾਈਟੀਆਂ ਗ੍ਰਾਫਟਡ ਵਾਲੀਆਂ ਮਿਲਣਗੀਆਂ, ਐ ਨਹੀਂ ਕਿ ਇਕੱਲਾ ਐਵਾਕਾਡੋ ਹੀ। ਉਰੇ ਤੁਹਾਨੂੰ ਸਾਰੀਆਂ ਵੈਰਾਈਟੀਆਂ ਗ੍ਰਾਫਟਿੰਗ ਵਾਲੀਆਂ ਮਿਲਣਗੀਆਂ, ਜਿਵੇਂ ਤੁਹਾਨੂੰ ਹਰ ਇੱਕ ਵੈਰਾਈਟੀ ਮਿਲ ਜੂ ਉਰੇ ਫਲਾਂ ਵਾਲੀ, ਇੱਕ ਤੋਂ ਇੱਕ ਐਨ ਪੂਰੇ ਟੌਪ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ। ਪਰ ਆਹ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਕੁਝ ਕੁ ਵੈਰਾਈਟੀਆਂ ਦਿਖਾਵਾਂਗੇ, ਕਿਉਂਕਿ ਆਪਣੀ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂਗੀ, ਆਪਾਂ ਜ਼ਿਆਦਾ ਲੰਬੀ ਵੀਡੀਓ ਕਰਨੀ ਹੈ ਨਹੀਂ। ਤਾਂ ਬਸ ਪੂਰੀ ਵੀਡੀਓ ਦੇਖੋ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਲ ਬਟਨ ਦਬਾਓ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਸ਼ੇਅਰ ਕਰੋ ਵੀਡੀਓ, ਅਤੇ ਜਿਵੇਂ ਤੁਹਾਨੂੰ ਅਗਰ ਵੀਡੀਓ ਚੰਗੀ ਲੱਗਦੀ ਹੈ ਤਾਂ ਇੱਕ ਕਮੈਂਟ ਜ਼ਰੂਰ ਕਰੋ। ਚਲੋ ਦੋਸਤੋ, ਤਾਂ ਆਪਾਂ ਤੁਹਾਨੂੰ ਐਵੋਕਾਡੋ ਤਾਂ ਦਿਖਾਈ ਚੁੱਕੇ ਹਾਂ, ਹੁਣ ਆਪਾਂ ਆਪਣੀ ਅਗਲੀ ਵੈਰਾਈਟੀ ਕੋਲ ਚੱਲਦੇ ਹਾਂ। ਤਾਂ ਦੋਸਤੋ, ਆਪਣੀ ਜਿਹੜੀ ਦੂਜੀ ਵੈਰਾਈਟੀ ਆ, ਉਹ ਹੈਗੀ ਆ ਅੰਜੀਰ। ਇਹ ਵਾਲੀ ਵੈਰਾਈਟੀ ਦੋਸਤੋ ਬਰਾਊਨ ਤੁਰਕੀ ਅੰਜੀਰ ਆ। ਇਹਦੀ ਆਪਾਂ ਨੇ ਪਹਿਲਾਂ ਵੀ ਇੱਕ ਲੌਂਗ ਵੀਡੀਓ ਪਾਈ ਸੀ, ਅਗਰ ਤੁਹਾਨੂੰ ਨਹੀਂ ਦੇਖੀ ਤਾਂ ਚੈਨਲ ਤੇ ਚੈਨਲ ਦੇ ਨਾਮ ਤੇ ਕਲਿੱਕ ਕਰੋ, ਜਾ ਕੇ ਵੀਡੀਓ ਸੈਕਸ਼ਨ 'ਚ ਜਾ ਕੇ ਵੀਡੀਓ ਦੇਖ ਲਓ। ਬਰਾਊਨ ਤੁਰਕੀ ਅੰਜੀਰ ਦੀ ਆਪਾਂ ਨੇ ਵੀਡੀਓ ਪਾ ਰੱਖੀ ਆ, ਠੀਕ ਹੈ। ਇਹਨੂੰ ਦੇਖੋ, ਹੁਣ ਵੀ ਫਲ ਆ ਰਿਹਾ। ਆਹ ਤਾਂ ਫਲ ਬੜਾ ਬੜਾ ਆ, ਇਹਨੂੰ ਛੋਟਾ ਛੋਟਾ ਹੋਰ ਨਵਾਂ ਨਵਾਂ ਫਲ ਆਈ ਜਾ ਰਿਹਾ, ਦੇਖ ਲਓ। ਆ ਦੇਖੋ, ਛੋਟਾ ਛੋਟਾ ਨਵਾਂ ਨਵਾਂ ਫਲ ਆਈ ਜਾ ਰਿਹਾ। ਤੇ ਆਪਣਾ ਦੋਸਤੋ, ਆਪਣੀ ਇਹੀ ਗੱਲ ਦੇ ਨਾਲ ਅੰਜੀਰ ਵਾਲੀ ਗੱਲ ਤਾਂ ਹੋਈ ਸਮਾਪਤ। ਹੁਣ ਆਪਾਂ ਤੁਹਾਨੂੰ ਹੋਰ ਕੋਈ ਵੈਰਾਈਟੀਆਂ ਦਿਖਾਉਣੇ ਆ। ਚਲੋ, ਤਾਂ ਆਪਣੀ ਜਿਹੜੀ ਮੈਂ ਤੁਹਾਨੂੰ ਤੀਜੀ ਵੈਰਾਈਟੀ ਦਿਖਾਉਣਾ, ਉਹ ਆਹ ਵਾਲੀ ਆ। ਇਹ ਹੈਗੀ ਆ ਸੀਤਾਫਲ। ਇਹ ਵਾਲਾ ਸੀਤਾਫਲ ਹੈਗਾ ਗੋਲਡਨ ਸੀਤਾਫਲ। ਇਹ ਵਾਲੇ ਬੂਟੇ ਗੋਲਡਨ ਸੀਤਾਫਲ ਦੇ ਨੇ ਅਤੇ ਆਹ ਵਾਲੇ ਹੈਗੇ ਨੇ ਜੀ ਗ੍ਰੀਨ ਸੀਤਾਫਲ। ਇੱਕ ਗੱਲ ਹੋਰ ਬਈ, ਸੀਤਾਫਲ ਦੀ ਵੀਡੀਓ ਆਪਾਂ ਹੁਣ ਵੀ ਬਣਾ ਰਹੇ ਹਾਂ ਅਤੇ ਆਪਣੇ ਚੈਨਲ ਦੀ ਸਭ ਤੋਂ ਪਹਿਲੀ ਵੀਡੀਓ ਤੀ ਜਿਹੜੀ, ਉਹ ਆਪਾਂ ਨੇ ਸੀਤਾਫਲ ਦੇ ਬੂਟੇ ਨੂੰ ਫਲ ਦੀ ਵੀਡੀਓ ਹੀ ਬਣਾਈ ਤੀ ਆਪਾਂ ਨੇ। ਉਹ ਵੀ ਤੁਹਾਨੂੰ ਦਿਖਾਊਂਗਾ ਮੈਂ ਇੱਕ ਨਾ ਇੱਕ ਦਿਨ ਜ਼ਰੂਰ ਦੁਬਾਰਾ ਤੋਂ ਤੁਹਾਨੂੰ ਮੈਂ ਦਿਖਾਊਂਗਾ ਉਹ ਵਾਲੀ ਵੀਡੀਓ। ਬਾਈ, ਇਸ ਫਲ ਬਾਰੇ ਕਹਿੰਦੇ ਨੇ ਕਿ ਜਿਹੜਾ ਇਹਦਾ ਫਲ ਹੁੰਦਾ, ਜਿਹੜਾ ਪੂਰਾ ਪੱਕਿਆ ਹੁੰਦਾ, ਉਹ ਅਮਰੂਦ ਨਾਲੋਂ ਵੀ ਜ਼ਿਆਦਾ ਮਿੱਠਾ ਹੁੰਦਾ ਆ। ਅਗਰ ਉਹ ਪੱਕੀ ਰਹਿ ਜਾਵੇ, ਕਹਿੰਦੇ ਉਹਨੂੰ ਕੀੜੀਆਂ ਹੀ ਖਾ ਜਾਂਦੀਆਂ ਨੇ ਫਲ ਨੂੰ ਫਿਰ।
ਸੀਤਾਫਲ ਨੂੰ ਕਸਟਰਡ ਐਪਲ ਕਹਿੰਦੇ ਨੇ, ਸ਼ਰੀਫਾ ਕਹਿੰਦੇ ਨੇ, ਠੀਕ ਹੈ ਜੀ। ਇਹਦਾ ਜਿਹੜਾ ਫਲ ਹੁੰਦਾ ਆ, ਇਹ 'ਚ ਚੀਕੂਆਂ ਵਰਗੇ ਬੀ ਹੁੰਦੇ ਨੇ, ਆਹ ਸਾਈਜ਼ ਦੇ, ਜ਼ਿਆਦਾ ਬੜੇ ਨਹੀਂ ਹੁੰਦੇ ਜਿਹੜੇ ਚੀਕੂ ਦੇ ਹੁੰਦੇ ਨੇ, ਪਰ ਆਹ ਸਾਈਜ਼ ਦੇ ਬੀ ਹੁੰਦੇ ਨੇ, ਚੀਕੂਆਂ ਵਰਗੇ ਹੀ ਹੁੰਦੇ ਨੇ ਜਮਾਂ ਹੀ। ਖਾ ਕੇ ਦੇਖਿਓ ਇੱਕ ਵਾਰ ਜ਼ਰੂਰ, ਮਿੱਠਾ ਬਹੁਤ ਹੁੰਦਾ ਇਹਦਾ ਫਲ। ਇਸ ਗੱਲ ਦੇ ਨਾਲ ਆਪਣੀ ਦੂਸਰ ਦੋਸਤੋ ਤੀਜੀ ਵੈਰਾਈਟੀ ਵੀ ਆਪਾਂ ਤੁਹਾਨੂੰ ਦਿਖਾਤੀ ਹੈ। ਹੁਣ ਚਲੋ ਆਪਾਂ ਇੱਕ ਅੱਧੀ ਵੈਰਾਈਟੀ ਹੋਰ ਦਿਖਾ ਕੇ ਵੀਡੀਓ ਕਰਦੇ ਹਾਂ ਖਤਮ। ਦੋਸਤੋ, ਤੁਹਾਨੇ ਕਾਲੀ ਜਾਮਣ ਬਾਰੇ ਤਾਂ ਬਹੁਤ ਸੁਣਿਆ ਹੋਊ, ਪਰ ਅੱਜ ਮੈਂ ਤੁਹਾਨੂੰ ਆਹ ਵਾਲੀ ਵੀਡੀਓ ਦਿਖਾਊਂਗਾ ਚਿੱਟੀ ਜਾਮਣ ਦੇ ਬੂਟੇ। ਆਹ ਵਾਲੇ ਤਾਂ ਕਾਲੀ ਦੇ ਨੇ, ਤੁਹਾਨੂੰ ਚਿੱਟੀ ਦੇ ਦਿਖਾਉਣਾ। ਹਾਂਜੀ ਬਈ, ਆਹ ਵਾਲੀ ਹੈਗੀ ਆ ਵਾਈਟ ਜਾਮੁਨ। ਆਹ ਦੇਖੋ, ਆਹ ਵਾਲਾ ਬੂਟਾ ਹੈਗਾ ਵਾਈਟ ਜਾਮੁਨ ਦਾ। ਇਹ ਤੁਸੀਂ ਸਕਰੀਨ ਤੇ ਦੇਖ ਲਓ, ਇਹ ਕਿਸ ਤਰ੍ਹਾਂ ਦਾ ਫਰੂਟ ਹੁੰਦਾ ਇਹਦਾ ਵਾਈਟ ਜਾਮੁਨ ਦਾ, ਠੀਕ ਹੈ ਜੀ। ਅਤੇ ਦੋਸਤੋ, ਇਸ ਵਾਰ ਨਿੱਕੇ ਨਿੱਕੇ ਬੂਟੇ ਤੁਸੀਂ ਦੇਖ ਸਕਦੇ ਹੋ, ਬੂਟਾ ਦੇਖ ਲਓ ਬਸ ਕਿੰਨਾ ਕੁ ਇਹ ਬੂਟਾ ਦੇਖ ਲਓ ਮੇਰਾ ਵੀਰ। ਬੂਟਾ ਇਹ ਹੈਗਾ ਸਿਰਫ ਔਰ ਸਿਰਫ ਢਾਈ ਕੁ ਫੁੱਟ ਦਾ। ਇਹਨੂੰ ਇਸ ਵਾਰ ਵੀ ਫਲ ਲੱਗਿਆ ਹੋਇਆ ਸੀਗਾ, ਦੇਖ ਲਓ। ਗ੍ਰਾਫਟਿੰਗ ਵਾਲੇ ਬੂਟੇ ਇਸ ਤਰ੍ਹਾਂ ਦੇ ਨੇ। ਬਾਕੀ ਅਸਲੀ ਵਾਈਟ ਜਾਮਣ ਆਏ ਨਹੀਂ ਕੋਈ ਨਕਲੀ ਹੋਊਗੀ, ਅਸਲੀ ਬੂਟਾ ਇਹ ਹੈ ਵਾਈਟ ਜਾਮਣ ਦਾ। ਤੁਹਾਡੇ ਮਨ ਵਿੱਚ ਕੋਈ ਕੁਐਸਚਨ ਆ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਅੱਜ ਦੇ ਲਈ ਦੋਸਤੋ ਇੰਨਾ ਕੁ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਜਰੂਰ ਵੀਡੀਓ ਨੂੰ ਇੱਕ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜਾ ਚੈਨਲ ਦੇ ਨਾਮ ਦੇ ਥੱਲੇ ਸਬਸਕ੍ਰਾਈਬਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਹਨੂੰ ਦਬਾਓ ਅਤੇ ਉੱਤੇ ਕਲਿੱਕ ਕਰਕੇ ਘੰਟੀ ਦੇ ਆਲ ਤੇ ਸੈੱਟ ਕਰ ਲਓ, ਕਿਉਂਕਿ ਉਹਦੇ ਨਾਲ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਇਆ ਕਰੂਗੀ, ਠੀਕ ਹੈ ਜੀ। ਤਾਂ ਹੀ ਤੁਸੀਂ ਆਪਣੀ ਆਹ ਵਾਲੀ ਵੀਡੀਓ ਦੇਖ ਸਕਿਆ ਕਰੋਗੇ ਕੋਈ ਵੀ ਵੀਡੀਓ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਮਿਲਦੇ ਹਾਂ ਅਜਿਹੀ ਕਿਸੇ ਹੋਰ ਵੀਡੀਓ 'ਚ। ਵੀਡੀਓ ਪੂਰੀ ਦੇਖਣ ਦੇ ਲਈ ਤੁਹਾਡਾ ਧੰਨਵਾਦ।